ਸਤਿ ਸ਼੍ਰੀ ਅਕਾਲ ਜੀ, MALWA MH TV ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਠਾੜੂ। ਹਲਕਾ ਬਾਘਾ ਪੁਰਾਣਾ ਦੇ ਪਿੰਡ ਮੌੜ ਨੌ ਆਬਾਦ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ ਇਸ ਵਕਤ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸਾਨ ਯੂਨੀਅਨ ਜਿਹੜੀ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ। ਕੀ ਮਸਲਾ ਹੈ ਸਾਰਾ, ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਰਵੀ ਮੌੜ ਕਿਸਾਨ ਯੂਨੀਅਨ ਦੇ ਜਿਹੜੇ ਨੁਮਾਇੰਦੇ ਨੇ ਉਹ ਮੌਜੂਦ ਨੇ। ਮੌੜ ਸਾਹਿਬ, ਕੀ ਮਸਲਾ ਹੈ ਸਾਰਾ ਜੀ?
ਮਸਲਾ ਜੀ, ਪਹਿਲਾਂ ਤਾਂ ਤੁਹਾਨੂੰ ਇੱਥੇ ਤੁਸੀਂ ਆਏ ਹੋ ਸਾਡੀ ਗੱਲਬਾਤ ਅੱਗੇ ਪਹੁੰਚਾਉਣ ਲਈ, ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਮਸਲਾ ਇਹ ਹੈ ਜੀ, ਆ ਜਿਵੇਂ ਮੰਡੀ ਦੇ ਵਿੱਚ ਤੁਸੀਂ ਦੇਖੋ ਕਿਵੇਂ ਢੇਰ ਲੱਗੇ ਹੋਏ ਆ ਝੋਨੇ ਦੇ, ਕੋਈ 10 ਦਿਨ ਤੋਂ ਬੈਠਾ, ਕੋਈ 8 ਦਿਨ ਤੋਂ ਬੈਠਾ, ਕੋਈ ਕਿਵੇਂ ਬੈਠਾ। ਇਹ ਥੋੜੀ ਜਿਹੀ ਤੋਲ 'ਚ ਪਰੇਸ਼ਾਨੀ ਆਉਂਦੀ ਆ। ਜਿਹੜਾ ਕਿ ਸਰਕਾਰ ਨੇ ਮੋਚਰ ਦਾ ਕੀਤਾ ਵੀ 17 ਵਾਲਾ ਹੀ ਲੈਣਾ ਸੀ, ਉਹ ਜਾਣੀ ਕਿ ਢੇਰੀ ਤਾਂ ਇੱਕ ਹੁੰਦੀ ਆ ਜਿਹੜੀ ਆਪਾਂ ਦੇਖੋ ਵੀ ਝੋਨੇ ਦੀ 10 ਕਿੱਲਿਆਂ ਦੀ ਆ, ਉਹ ਪੱਖਾ ਲਾ ਕੇ ਉਹਨੂੰ ਢੇਰੀ ਬਣਾਈ ਹੋਈ ਆ। ਉਹਦੀ ਇੱਕ ਕੋਨੇ ਤੋਂ ਆਪਾਂ ਮੋਚਰ ਕੱਢਦੇ ਆ ਤਾਂ 17 ਆਉਂਦੀ ਆ, ਦੂਜੇ ਤੋਂ ਕੱਢਦੇ ਆ ਆਪਾਂ 22 ਆਉਂਦੀ ਆ, ਕਿਤੋਂ 24 ਆਉਂਦੀ ਆ। ਉਹ ਹੁਣ ਢੇਰੀ ਤਾਂ ਇੱਕ ਹੀ ਇੱਕ ਖੇਤ ਦਾ ਝੋਨਾ, ਪਤਾ ਨਹੀਂ ਉਹ ਵੀ ਪ੍ਰੋਬਲਮ ਕੀ ਆ ਉਹਦੇ ਕਰਕੇ ਉਹ ਚੋਂ ਕਹਿੰਦੇ ਜੀ 100 ਗੱਟਾ ਭਰ ਦਿਓ। ਸੇਮ ਢੇਰੀ ਆ, ਉਹ ਚੋਂ ਕੋਈ 100 ਗੱਟਾ ਭਰ ਜਾਂਦਾ, ਕੋਈ 150 ਭਰ ਜਾਂਦਾ। ਯਾਨੀ ਕਿ ਲਿਫਟਿੰਗ ਉਦੋਂ ਬਾਅਦ ਅੰਬਾਰ ਬੋਰੀਆਂ ਜਿਹੜੀਆਂ ਭਰ ਕੇ ਉਹ ਵੀ ਰੱਖੀਆਂ ਪਈਆਂ। ਮਤਲਬ ਕਿ ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਥੋੜੀ ਜਿਹੀ ਕੋਈ ਰਿਆਇਤ ਦੇ ਦਿਓ ਇਹਦੇ 'ਚ ਕੋਈ ਥੋੜੀ ਬਹੁਤੀ। 17 ਤਾਂ ਕਦੇ ਵੀ ਨਹੀਂ ਆਉਣੀ ਮੌਸਮ ਦੇ ਹਿਸਾਬ ਨਾਲ, ਹੁਣ ਹੋਰ ਸੈੱਲ ਹੋ ਜਾਣੀ ਹੈ। ਤੇ ਵੀ ਇਹ ਤੋਂ ਨਿਪਟਾਰਾ ਇਹਦਾ ਜਲਦੀ ਕਰਾਓ ਵੀ ਜਿਹੜੇ 10-10 ਦਿਨ ਦੇ ਬੈਠੇ ਆ ਉਹਨਾਂ ਨੂੰ ਘਰੇ ਭੇਜੋ, ਕਿਉਂਕਿ ਹੁਣ ਮੌਸਮ ਸਿੱਲਾ, ਤਰੇਲ ਪੈਂਦੀ ਆ ਰਾਤ ਨੂੰ। ਸਵੇਰੇ ਮੋਚਰ ਮੰਨ ਲਓ 17 ਦਾ ਤੁਸੀਂ ਵੱਢ ਕੇ ਲਿਆਂਦਾ ਤੇ ਉਹ ਜਦੋਂ ਸ਼ਾਮ ਨੂੰ ਜਾਂ ਕੋਈ ਇੰਸਪੈਕਟਰ ਸਾਹਿਬ ਜਦੋਂ ਭਾਅ ਲਾਉਣ ਆਉਂਦੇ ਆ, ਉਹ 19 ਤੇ ਵੀ ਪਹੁੰਚ ਜਾਂਦਾ, 20 ਵੀ ਹੋ ਜਾਂਦਾ, 22 ਵੀ ਹੋ ਜਾਂਦਾ। ਅਸੀਂ ਤਾਂ ਇਹੀ ਬੇਨਤੀ ਹੁਣ ਸ਼ੈਲਰ 'ਚ ਜਾ ਕੇ ਉਹਨਾਂ ਨੂੰ ਵੀ ਇਹੀ ਕਹੀਏ ਵੀ ਤੁਸੀਂ ਵੀ ਕੁਛ ਰਲ ਮਿਲ ਕੇ ਯਾਰ ਇਸ ਚੀਜ਼ ਦਾ ਹੱਲ ਕੱਢੋ।
ਹੁਣ ਵਿਕਦਾ ਨਹੀਂ ਝੋਨਾ ਜਿਹੜਾ?
ਮਤਲਬ ਕਿ ਵਿਕ ਨਹੀਂ ਰਿਹਾ। ਹੁਣ ਜਿਵੇਂ ਉਹ ਇੰਸਪੈਕਟਰ ਸਾਹਿਬ ਆਏ ਆ, ਉਹ ਦੇਖੋ ਕੱਢ ਰਹੇ ਆ ਉਹ, ਹੁਣ ਉਹਦੇ 'ਚ ਕਈ ਵਾਰ ਇੱਕ ਕੋਨੇ ਤੋਂ ਤਾਂ 22 ਹੋਊਗਾ, ਇਹ ਨਹੀਂ ਪਤਾ ਉਰਲੇ ਕੋਨੇ ਤੇ 17 ਹੋਵੇ। ਯਾਨੀ ਇੱਕੋ ਖੇਤ ਦਾ ਝੋਨਾ, ਇੱਕੋ ਢੇਰੀ ਆ। ਇਹ ਤਾਂ ਹੁਣ ਮੌਸਮ ਤੇ ਡਿਪੈਂਡ ਆ। ਇਦੋਂ ਜਿਹੜਾ ਅੱਗੇ ਹੋਰ 5 ਦਿਨਾਂ ਨੂੰ ਮੌਸਮ ਆਉਣਾ ਤਾਂ ਬਿਲਕੁਲ ਨਹੀਂ ਧੁੱਪ ਨਿਕਲਣੀ, ਤੁਹਾਨੂੰ ਪਤਾ, ਤੇ ਉਹਦੇ ਨਾਲ ਹੋਰ ਸੈੱਲ ਫੜੂਗਾ ਤਾਂ ਡੇਲੀ ਉਹਦਾ ਮੋਚਰ ਹੋਰ ਹੁੰਦਾ, ਸਵੇਰ ਹੋਰ, ਸ਼ਾਮ ਨੂੰ ਹੋਰ। ਇਸ ਕਰਕੇ ਅੱਜ ਇਕੱਠੇ ਹੋਏ ਸੀ ਸਾਰੇ ਵੀ ਬਹੁਤ ਜ਼ਿਆਦਾ ਪਰੇਸ਼ਾਨ ਸੀ ਸਾਰੇ। ਇਕੱਠੇ ਹੋ ਕੇ ਮੈਨੂੰ ਕਿਹਾ ਵੀ ਤੁਸੀਂ ਜਾ ਕੇ ਸੈਲਰ ਵਾਲਿਆਂ ਨਾਲ ਗੱਲ ਕਰੋ, ਉਹਨਾਂ ਦਾ ਪੱਖ ਲਓ, ਸਾਰੇ ਆੜ੍ਹਤੀ ਇੱਥੇ ਬੁਲਾਓ। ਸਾਰੇ ਆੜ੍ਹਤੀਆਂ ਨੂੰ ਬੁਲਾਇਆ ਜਿੰਨੀਆਂ ਫਰਮਾਂ ਸਾਡੇ ਪਿੰਡ ਇੱਥੇ। ਤੇ ਬਾਕੀ ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਇੱਕ ਦੋ ਫਰਮਾਂ ਸਾਡੇ ਹੈਗੀਆਂ ਜਿੱਦਾਂ ਕਿ ਉਹਨਾਂ ਤੇ ਵਧੀਆ ਤਲਾਈ ਕੰਮ ਚੱਲ ਰਿਹਾ, ਉਹ ਆਪਾਂ ਪ੍ਰਮਾਤਮਾ ਨੂੰ ਪਤਾ ਵੀ ਉਹਨਾਂ ਦੀ ਕੀ ਸੈਟਿੰਗ ਆ ਕੀ ਨਹੀਂ। ਉਹਨਾਂ ਦਾ ਵੀ ਸੈਲਰਾਂ 'ਚ ਮਾਲ ਜਾਂਦਾ ਬਾਘੇ ਪੁਰਾਣੇ ਵਾਲਿਆਂ 'ਚ, ਇਹ ਸਾਡੇ ਪਿੰਡ ਵਾਲੇ 'ਚ ਜਾਂਦਾ। ਦੋ ਦੁਕਾਨਾਂ ਜਿਹੜੀ ਕਿ ਕਰਤਾਰ ਟ੍ਰੇਡਿੰਗ ਕੰਪਨੀ ਤੇ ਕਟਾਰੀਆ ਟ੍ਰੇਡਿੰਗ ਕੰਪਨੀ, ਇਹਨਾਂ ਦੋ ਦੁਕਾਨਾਂ ਤੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਹ ਆੜ੍ਹਤੀਆਂ ਨੂੰ ਵੀ ਦੋਨਾਂ ਨੂੰ ਬੁਲਾਇਆ, ਉਹ ਕੋਟਕਪੂਰੇ ਤੋਂ ਆਏ ਆ ਕਟਾਰੀਆ ਵਾਲੇ ਤੇ ਸਾਡੇ ਪਿੰਡ ਵਾਲੇ ਆੜ੍ਹਤੀ ਆ ਕਰਤਾਰ ਟ੍ਰੇਡਿੰਗ ਵਾਲੇ। ਹੁਣ ਸੈਲਰ ਵਾਲਿਆਂ ਨੇ ਕਿਹਾ ਵੀ ਸਾਡੇ ਕੋਲੋਂ ਤਾਂ ਮਤਲਬ ਕਿ ਬਾਰਦਾਨਾ ਜਾ ਰਿਹਾ, 100 ਗੱਟਾ ਲੱਗ ਗਿਆ 100 ਭੇਜ ਦਿੰਨੇ ਆ, 200 ਲੱਗ ਗਿਆ 200 ਭੇਜ ਦਿੰਨੇ ਆ, ਪਰ ਸਾਡੇ ਕੋਲੇ ਇੱਕ ਟਰੱਕ ਵੀ ਝੋਨੇ ਦਾ ਅੰਦਰ ਨਹੀਂ ਹਜੇ ਤੱਕ ਆਇਆ।
ਤੇ ਉਹ ਪਿੱਛੇ ਜਾ ਕੇ ਤੁਸੀਂ ਦੇਖਿਓ ਮਗਰਲੀ ਮੰਡੀ 'ਚ ਕਿੱਦਾਂ ਬੋਰੀਆਂ ਇਕੱਠੀਆਂ ਕਰਕੇ ਚੱਕੇ ਲਾਏ ਪਏ ਆ। ਉਹ ਜਿਹੜੇ ਇਹਨਾਂ ਦੇ ਚੌਧਰੀ ਉਹਨਾਂ ਨੂੰ ਮੁਨੀਮ ਰੱਖੇ ਹੋਏ ਨੇ ਮੂਹਰੇ, ਉਹ ਦੱਸ ਸਕਦੇ ਆ ਵੀ ਕਿਉਂ ਨਹੀਂ ਟਰੱਕ ਸੈਲਰ ਜਾ ਰਹੇ। ਸੈਲਰ ਵਾਲਿਆਂ ਨੇ ਆਪਦਾ ਸਪਸ਼ਟੀਕਰਨ ਦੇਤਾ ਵੀ ਅਸੀਂ ਤਾਂ ਜਿਹੜਾ ਜਿਹੜਾ ਭਾਅ ਲੱਗੀ ਜੋ ਅਸੀਂ ਬਾਰਦਾਨਾ ਭੇਜੀ ਚੱਲਾਂਗੇ। ਬਾਕੀ ਆ ਨਿਰਮਲ ਸਿੰਘ ਇਹ ਵੀ ਕਈ ਦਿਨਾਂ ਤੋਂ ਬੈਠੇ ਆ, ਇਹ ਤੁਹਾਨੂੰ ਦੱਸਣਗੇ, ਜਿਹੜੇ ਇਕਾਈ ਪ੍ਰਧਾਨ ਨੇ ਸਾਡੇ ਬੀਕੇਯੂ ਡਕੌਂਦਾ ਦੇ। ਇਹਨਾਂ ਨਾਲ।
ਬਾਈ ਜੀ, ਤੁਸੀਂ ਇਹ ਤੋਂ ਪਹਿਲਾਂ ਸੈਲਰ 'ਚ ਵੀ ਜਾ ਕੇ ਆਏ, ਕੀ ਗੱਲਬਾਤ ਹੋਈ ਉਹਨਾਂ ਨਾਲ?
ਗੱਲਬਾਤ ਬਾਈ ਜੀ, ਗੱਲ ਇਹ ਹੈ, ਸਮੱਸਿਆ ਪੂਰੀ ਹੈ ਮੰਡੀ ਦੇ ਵਿੱਚ। ਸਮੱਸਿਆ ਕਾਰਨ ਕੀ ਹੈ, ਜਿਉਂ ਇਹ ਸ਼ੈਲਰ ਬਣਿਆ, ਅਸੀਂ ਤਾਂ ਵਿਚਾਰੇ ਉਹ ਵੀ ਪਰੇਸ਼ਾਨ ਆ, ਅਸੀਂ ਵੀ ਪਰੇਸ਼ਾਨ ਆ। ਪਰੇਸ਼ਾਨ ਇਸ ਗੱਲ ਦੇ ਵਿੱਚੋਂ, ਜਦੋਂ ਸਾਡੀ ਮੰਡੀ ਦੇ ਵਿੱਚੋਂ ਸ਼ੈਲਰ ਦੁਕਾਨ ਨੂੰ ਲਾਟ ਹੋ ਜਾਂਦੀ ਹੈ, ਉੱਥੇ ਬਾਈ ਜੀ ਖਾਸ ਕਰ ਕਟਾਰੀਆ ਟ੍ਰੇਡਿੰਗ ਕੰਪਨੀ, ਪਤਾ ਨਹੀਂ ਤਾਂ ਸਾਡੇ ਆੜ੍ਹਤੀਆਂ 'ਚ ਨੁਕਸ ਆ, ਪਤਾ ਨਹੀਂ ਉਹਨਾਂ 'ਚ ਨੁਕਸ ਆ। ਇਹਦਾ ਮਾਲ ਇਹਦੇ ਇੱਥੇ ਪ੍ਰੋਬਲਮ ਆਉਂਦੀ ਹੈ। ਅਸੀਂ ਉਹਨਾਂ ਕੋਲੇ ਹੁਣ ਗਏ ਸੀ, ਉਹਦੇ ਸ਼ੈਲਰ ਵਾਲਿਆਂ ਕੋਲੇ, ਉਹਦੇ ਬਾਈ ਜੀ ਤੁਸੀਂ ਐ ਕਰੋ, ਨਾਕਲੇ ਦੇ ਹੁੰਦੇ ਆ ਯਾਰ, ਦੁਕਾਨ ਇਹ ਆਪ ਹੀ ਕਰਾ ਕੇ ਗਏ ਸੀ, ਆਪੇ ਸੈਟਿੰਗ ਕਰ ਲਾਂਗੇ, ਸਾਰਾ ਕੁਝ ਕਰ ਲਾਂਗੇ, ਨਾਕਲੇ ਤੁਸੀਂ ਜਾਓ। ਉਹਨਾਂ ਨੇ ਕੋਈ ਜ਼ਿਆਦਾ ਜਾਣੀ ਕੋਈ ਢੁਕਵਾਂ ਜਵਾਬ ਨਹੀਂ ਦਿੱਤਾ। ਉਹਨਾਂ ਨੇ ਇੰਸਪੈਕਟਰ ਦੇ ਉੱਤੇ ਗੱਲ ਛੱਡਤੀ ਵੀ ਇੰਸਪੈਕਟਰ ਮਾਲ ਲਾਊਗਾ, ਸੋ ਸਾਡੇ ਵੱਲੋਂ 10 ਗੱਟਾ ਚੱਕ ਲੈ ਜੇ, 5 ਲੈ ਜੇ। ਪਰ ਬਾਈ ਜੀ ਇਹ ਪਹਿਲੀ ਵਾਰ ਸੁਣਿਆ ਮੈਂ, ਮੈਨੂੰ ਇਹ 30 ਕੁ ਸਾਲ ਹੋ ਗਏ ਮੈਨੂੰ ਇਹ ਕੰਮ 'ਚ ਪਏ ਨੂੰ, ਜੋ ਮੈਂ ਪੜ੍ਹਾਈ ਛੱਡਤੀ ਹੈ। ਮਾੜੀ ਮੰਡੀ 'ਚ ਵੀ ਮਹੀਨਾ ਮਹੀਨਾ ਅਸੀਂ ਰਹੇ ਹਾਂ। ਹਾਲਾਂਕਿ ਬਾਰਦਾਨਾ ਇਦੋਂ ਪਹਿਲਾਂ ਮੰਡੀਆਂ ਦੇ ਵਿੱਚ ਹੀ ਲੈਂਦਾ ਹੁੰਦਾ ਸੀ। ਜਦੋਂ ਹੱਥ ਨੇ ਮੰਨ ਲਓ ਇੰਸਪੈਕਟਰ ਭਾਅ ਲਾ ਦਿੰਦਾ ਸੀ, ਜਿਹੜੇ ਦੁਕਾਨ ਤੇ ਜਿੰਨਾ ਵੀ ਲੱਗਦਾ ਸੀ ਉਹ ਬਾਰਦਾਨਾ ਵੰਡ ਕੇ ਫੇਰ ਮੰਡੀ ਦੇ ਵਿੱਚ ਜਾਂਦਾ ਸੀ। ਹੁਣ ਕੀ ਹੋ ਰਿਹਾ? ਹੁਣ ਪਹਿਲਾਂ ਭਾਅ ਲੱਗਦਾ। ਹੁਣ ਕੱਲ੍ਹ ਨੂੰ ਤੁਹਾਨੂੰ ਮੈਂ ਦੱਸਦਾ ਕੀ ਹੋਇਆ ਇੱਥੇ ਮੰਡੀ ਦੇ ਵਿੱਚ। ਕੱਲ੍ਹ ਵੀ ਅਸੀਂ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ, ਬਹੁਤ ਵੱਡੀ ਪ੍ਰੋਬਲਮ ਸੀ। ਕੱਲ੍ਹ ਮਾੜੀ ਜੀ ਹਿਲਜੁਲ ਜੀ ਤੋਂ ਹੋਈ, ਉਹ ਚਾਰ ਚੁਫੇਰੇ ਉਹਨੇ ਭਾਅ ਲਾਈ ਗਏ, ਲਾਈ ਗਏ, 17 1 17 ਮੋਚਰਾ ਲੈਣਾ। ਮੈਂ ਕੋਈ ਚੱਕਰ ਨਹੀਂ, ਅਸੀਂ ਬੈਠੇ ਰਹੇ, ਆਪਾਂ ਉਹਨਾਂ ਕੋਈ ਉਹਨਾਂ ਨਾਲ ਜੈਲਸਬਾਜ਼ੀ ਨਹੀਂ ਕੀਤੀ, ਬੈਠੇ ਰਹੇ। ਕਰਦੇ ਕਰਾਉਂਦੇ ਮੇਰੀ ਵੀ ਢੇਰੀ ਸੀ। ਥੋੜ੍ਹਾ ਜਿਹਾ ਮੈਂ ਇਹ ਗੱਲ ਤੋਂ ਦੂਰ ਰਹਿੰਦਾ, ਮੈਂ ਕਹਿੰਦਾ ਵੀ ਖਣੀ ਯਾਰ ਇਹਨਾਂ ਦੇ ਮਨ 'ਚ ਇਹ ਨਾ ਜਾਵੇ ਵੀ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਵੀ ਇਹ ਆਪ ਦੀ ਢੇਰੀ ਚੁਕਾਉਣਾ ਚਾਹੁੰਦਾ। ਹਾਲਾਂਕਿ ਆਫਰ ਮੈਨੂੰ ਆ ਰਹੇ ਆ, ਆਫਰ ਮੈਨੂੰ ਆ ਰਹੇ ਆ, ਪਰ ਆਪੋ ਕੰਮ ਤੇ ਜਾਣਾ ਨਹੀਂ। ਕਿਉਂ ਫਿਰ ਪਿੰਡ ਦੀ ਜ਼ਿੰਮੇਵਾਰੀ ਪਾਈ ਹੈ, ਜ਼ਿੰਮੇਵਾਰੀ ਪਾਉਣ ਦੇ ਨਾਤੇ ਤੇ ਜੇ ਮੈਂ ਇਹ ਕੰਮ ਕਰੂੰਗਾ ਤਾਂ ਫਿਰ ਮੇਰੀ ਜ਼ਿੰਮੇਵਾਰੀ ਕਾਹਦੀ ਹੈ? ਮੈਂ ਸੱਦ ਕੇ ਇੰਸਪੈਕਟਰ ਨੂੰ 10 ਬੰਦੇ ਨਾਲ ਲੱਗਿਆ, ਉਹਨਾਂ ਨੇ ਮੇਰੀ ਢੇਰੀ ਤੇ ਵੇਖਿਆ, ਦੋ ਥਾਵਾਂ ਤੋਂ 16.8 ਮੌਚਰ ਆਇਆ। ਇੰਸਪੈਕਟਰ ਸਾਹਿਬ ਦਾ ਗੱਟੇ ਭੇਜਦੇ ਆ, ਗੱਟੇ ਅਜੇ ਤੱਕ ਨਹੀਂ ਆਏ, ਗੱਟੇ ਅਜੇ ਤੱਕ ਨਹੀਂ ਆਏ। ਕਹਿਣ ਤੋਂ ਭਾਵ ਹੈ ਬਾਈ ਜੀ, ਸਾਰਾ ਕੁਝ ਰਲਿਆ ਮਿਲਿਆ ਸਿਸਟਮ ਹੈ। ਜਿਹੜਾ ਕਹਿੰਦਾ, ਜਿਵੇਂ ਸਾਡੇ ਬਲਾਕ ਪ੍ਰਧਾਨ ਰਵੀ ਜੀ ਕਹਿ ਕੇ ਗਏ ਆ ਵੀ ਦੋ ਦੁਕਾਨਾਂ ਨੂੰ ਵੱਡੀ ਪ੍ਰੋਬਲਮ ਆਈ ਹੈ। ਉਹ ਕਿਉਂ ਆਉਂਦੀ ਬਾਈ ਜੀ? ਸਾਨੂੰ ਵੀ ਸਾਰੀ ਕਹਾਣੀ ਦਾ ਪਤਾ, ਭੋਰਾ ਭੋਰਾ ਕਹਾਣੀ ਦਾ ਪਤਾ, ਮੰਡੀ ਦੇ ਵਿੱਚ ਕੀ ਹੁੰਦਾ, ਕੋਈ ਨਿਆਣੇ ਤਾਂ ਹੈ ਨਹੀਂਗੇ, ਅਸੀਂ ਵੀ ਲੋਕਾਂ 'ਚ ਵਿਚਰਦੇ ਹਾਂ ਨਿੱਤ। ਜਿਹੜੀਆਂ ਦੁਕਾਨਾਂ ਤੇ ਕੰਮ ਚੱਲਦਾ, ਉੱਥੇ ਚਾਹੇ ਤਾਂ ਜ਼ਿਮੀਂਦਾਰਾਂ ਨੇ ਸੈਟਿੰਗ ਕਰ ਲਈ ਆੜ੍ਹਤੀਆਂ ਨਾਲ, ਤੇ ਚਾਹੇ ਆੜ੍ਹਤੀਆਂ ਨੇ ਸੈਲਰਾਂ ਨਾਲ ਸੈਟਿੰਗ ਕਰ ਲਈ।
ਹੁਣ ਜਿਹੜੀ ਸਾਡੀ ਮੇਨ ਦੁਕਾਨ ਆ ਕਟਾਰੀਆ ਟ੍ਰੇਡਿੰਗ ਕੰਪਨੀ, ਉੱਥੇ ਸੈਟਿੰਗ ਦਾ ਰੌਲਾ, ਰੌਲਾ ਹੋਰ ਕੋਈ ਨਹੀਂਗਾ, ਰੌਲਾ ਉੱਥੇ ਸੈਟਿੰਗ ਦਾ। ਇਹ ਕਿਹਾ ਜਾ ਰਿਹਾ ਵੀ ਸ਼ੈਲਰ ਵਾਲਾ ਮੈਂ 17 ਮੁੱਕ ਚੱਕੂ, ਉਹ ਚੱਕੂ, ਸਾਨੂੰ 24 ਘੰਟੇ ਲਾਰੇ ਪਤਾਰੇ ਕੁਛ ਕੁਛ ਨਾ ਕੁਛ ਕਰੀ ਜਾਂਦੇ ਆ, ਠੀਕ ਹੈ ਕਿ ਨਹੀਂ ਬਾਈ ਜੀ? ਸਾਡਾ ਜੀ ਨਹੀਂ ਕਰਦਾ। ਕੋਈ ਵੀ ਬੰਦਾ ਹੁੰਦਾ ਹੈ, ਅਸੀਂ ਜੇ ਮੰਨ ਲਓ ਯੂਨੀਅਨ ਦੇ ਵਿੱਚ ਹੋ ਗਏ, ਅਸੀਂ ਇਹ ਨਹੀਂ ਚਾਹੁੰਦੇ ਯਾਰ ਕਿਸੇ ਬੰਦੇ ਨੂੰ ਪਰੇਸ਼ਾਨ ਕਰਕੇ, ਚਾਹੇ ਉਹਨੂੰ ਗਲਤ ਯੂਜ਼ ਕਰਕੇ, ਉਹ ਕੰਮ ਗਲਤ ਹੁੰਦਾ। ਅਸੀਂ ਇਹ ਕਹਿੰਦੇ ਹਾਂ ਵੀ ਰਲ ਮਿਲ ਕੇ ਕੰਮ ਚੱਲਣਾ ਚਾਹੀਦਾ, ਸਮੱਸਿਆਵਾਂ ਸਾਰਿਆਂ ਨੂੰ ਬਰਾਬਰ ਹੈ। ਬਾਕੀ ਬਾਈ ਜੀ ਗਲਤੀਆਂ ਸਾਡੀਆਂ, ਗਲਤੀਆਂ ਇਸ ਕਰਕੇ ਸਾਡੀਆਂ, ਤੁਸੀਂ ਦੇਖੋ ਮੈਂ ਇਹਨਾਂ ਨੂੰ ਹਰੇਕ ਵੀ ਜਦੋਂ ਸਾਡੇ ਪਿੰਡ ਇਕੱਠ ਹੁੰਦਾ, ਸਾਡਾ ਪਿੰਡ ਬਹੁਤ ਚੰਗਾ, ਪਿੰਡ ਬਹੁਤ ਵਧੀਆ, ਸਾਰੀਆਂ ਪਾਰਟੀਆਂ ਵਿੱਚ ਇਕੱਠੀਆਂ ਹੁੰਦੀਆਂ, ਸਾਰੇ ਲੋਕ ਆਉਂਦੇ ਆ, ਅਸੀਂ ਇਕੱਠੇ ਕੰਮ ਕਰਦੇ ਆ। ਪਾਰਟੀ ਲੈਵਲ ਤੇ ਸਾਡੇ ਕੰਮ ਹੀ ਹੈ ਨਹੀਂ, ਨਾ ਅਸੀਂ ਕਿਸੇ ਨੂੰ ਵੋਟ ਪਾਉਣ ਨੂੰ ਕਹਿੰਦੇ ਆ, ਨਾ ਨਾ ਪਾਉਣ ਨੂੰ ਕਹਿੰਦੇ ਆ, ਅਕਾਲੀ ਆ ਕਾਂਗਰਸੀ ਆ, ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਪਿੰਡ ਲਈ ਚੰਗਾ ਕਰਦਾ ਚਾਹੇ ਕੋਈ ਵੀ ਹੋਵੇ। ਹੁਣ ਕੀ ਹੋਇਆ ਨਾਕੜੇ ਦੇ ਹੁੰਦੇ ਆ, ਇਹਨਾਂ ਨੇ ਕੀ ਕੀਤਾ, ਜਦੋਂ ਹੁਣ ਮੰਡੀ ਦਾ ਕੰਮ ਨਹੀਂ ਚੱਲਦਾ, ਤੁਹਾਨੂੰ ਬੁਲਾਉਣਾ ਪਿਆ, ਤੁਹਾਨੂੰ ਬੁਲਾਉਣਾ ਪਿਆ। ਜਿਹੜੀ ਇਹ ਦਿੱਕਤ ਆ ਰਹੀ ਹੈ ਨਾ ਅੰਦਰੋਂ, ਕੱਲ ਵੀ ਇੱਥੇ ਇਕੱਠ ਹੋਇਆ, ਆਵਾਜ਼ ਇਹ ਆ ਰਹੀ ਹੈ ਵੀ ਕਿਵੇਂ ਨਾ ਕਿਵੇਂ ਬਾਈ ਜੀ ਕਾਟ ਕਟਾਓ, ਕਾਟ ਕਟਾਓ। ਸਾਡਾ ਯੂਨੀਅਨ ਦਾ ਬੋਰਡ ਲਾਇਆ ਵਾ, ਜੇ ਬਾਈ ਕੋਈ ਆਪਦੇ ਲੈਵਲ ਤੇ ਪੱਤਰਕਾਰ ਸਾਹਿਬ ਕਾਰਡ ਦੇਣਾ ਚਾਹੁੰਦਾ ਨਾ, ਉਹ ਸਾਨੂੰ ਕੋਈ ਵੀ ਮਤਲਬ ਨਹੀਂ, ਉਹ ਤਾਂ ਅਗਲੇ ਦੀ ਸਿਰਦਰਦੀ ਹੈ। ਹਾਂ, ਸਾਡਾ ਉੱਥੇ ਲਿਖ ਕੇ ਲਾਇਆ ਹੋਇਆ ਵੀ ਜੇ ਕਾਰਡ ਦਿੱਤੇ ਤੋਂ ਬਾਅਦ ਬੰਦਾ ਸਾਡੇ ਕੋਲ ਆ ਗਿਆ ਤੇ ਬਾਈ ਜੀ ਅਸੀਂ ਉਹਦੇ ਵਿੱਚ ਹਿੱਸਾ ਨਹੀਂ ਲੈਣਾ। ਤੁਹਾਡੇ ਤੋਂ ਪਹਿਲਾਂ ਕੋਈ ਕਾਰਡ ਮੰਗਦਾ ਸਾਡੇ ਨਾਲ ਗੱਲ ਕਰੋ, ਸਾਡਾ ਬੋਰਡ ਲੱਗਿਆ ਵਾ। ਉਹ ਕੀ ਹੋਇਆ, ਇਹ ਸਮੱਸਿਆ ਇੱਥੋਂ ਖੜੀ ਹੋ ਗਈ। ਸਾਨੂੰ ਵੇਖ ਵੇਖ, ਅਸੀਂ ਵੀ ਕਿਸੇ ਨੂੰ ਵੇਖ ਕੇ ਕੰਮ ਕੀਤਾ, ਸਾਨੂੰ ਵੇਖ ਕੇ ਅੱਗੇ ਗੱਲ ਚੱਲੀ ਗਈ, ਉਹ ਗਾਂਹ ਦੀਆਂ ਬੋਰਡ ਲੱਗ ਗਏ, ਕੰਮ ਰੁਕ ਗਿਆ, ਕੰਮ ਰੁਕ ਗਿਆ। ਰੁਕਣ ਦੇ ਕਾਰਨ ਹੀ ਇਹ ਸਮੱਸਿਆ ਮੰਡੀਆਂ ਦੇ ਵਿੱਚ ਆ ਰਹੀਆਂ। ਇੱਕ ਤੁਹਾਨੂੰ ਨਵੀਂ ਹੋਰ ਸਮੱਸਿਆ ਦੱਸ ਦਿੰਦਾ ਮੈਂ, ਸਾਡੇ ਕੀ ਪ੍ਰੋਬਲਮ ਆਈ ਪਹਿਲੀ ਵਾਰ। 5-4 ਦਿਨ ਮੈਂ ਤਾਂ ਹੁਣ ਕੰਮ ਦੇ ਵਿੱਚ ਰੁਝੇਵਾਂ ਦੇ ਵਿੱਚ ਸੀ, ਮੇਰੀ ਆਦਤ ਜ਼ਰੂਰ ਆ ਮੰਡੀ 'ਚ ਗੇੜਾ ਲਾਉਣਾ ਵੀ ਆਪਾਂ ਲੋਕ ਆਪਣੀ ਇੱਜ਼ਤ ਕਰਦੇ, ਆਪਾਂ ਲੋਕਾਂ ਦੀ ਇੱਜ਼ਤ ਕਰਦੇ ਹਾਂ। ਇਹਨਾਂ ਨੇ ਕੀ ਕੀਤਾ, ਸਰਕਾਰ ਵੱਲੋਂ ਗੱਟਾ 600 ਗ੍ਰਾਮ ਅਲਾਉਡ ਆ, ਇਹਨਾਂ ਨੇ ਕੀ ਕੀਤਾ, ਗੱਟਾ 700 ਗ੍ਰਾਮ ਤੇ ਬੰਨਤਾ, ਜਿਹੜਾ ਨਵਾਂ ਗੱਟਾ ਹੈ, ਪੁਰਾਣਾ 600 ਤੇ ਹੈ, ਪੁਰਾਣਾ 600 ਤੇ ਗੱਟਾ। ਉਹ ਕੀ ਹੋਇਆ, ਉਸ ਤੋਂ ਬਾਅਦ ਨਾਕੜੇ ਦੇ ਹੁੰਦੇ ਆ ਇੱਥੇ ਜ਼ਿਮੀਂਦਾਰ ਜਿਹੜੇ ਕਿਸਾਨ ਸਾਡੇ ਯੂਨੀਅਨ ਦੇ ਵਿੱਚ ਹੈ, ਉਹਨਾਂ ਨੇ ਸਾਡੇ ਗੱਲ ਧਿਆਨ ਚ ਲਿਆਂਦੀ। ਪਹਿਲਾਂ ਮੈਂ ਚੌਧਰੀਆਂ ਨੂੰ ਪੁੱਛਿਆ ਵੀ ਆਪਾਂ ਜੜ ਤੱਕ ਜਾਣਾ। ਪਹਿਲਾਂ ਮੈਂ ਚੌਧਰੀਆਂ ਨੂੰ ਪੁੱਛਿਆ ਵੀ ਜਿਹੜਾ 100 ਗ੍ਰਾਮ ਗੱਟਾ ਬੰਨਿਆ ਕਿਹੜੀ ਬਿੱਗ 'ਚ ਬੰਨਿਆ, ਵੀ ਉੱਤੋਂ ਸਰਕਾਰ ਦਾ ਲਾ ਹੈ ਕੀ ਕੀ ਕੁਛ ਹੈ। ਉਹਨਾਂ ਨੇ ਮੈਨੂੰ ਢੁਕਵਾਂ ਜਾਣ, ਉਹਨੇ ਸ਼ੈਲਰ ਵਾਲਾ ਆਉਂਦਾ, ਮੈਂ ਉਹ ਸ਼ੈਲਰ ਵਾਲਾ ਮੰਡੀ 'ਚ ਹੈ, ਅਸੀਂ ਉਹਨੂੰ ਮਿਲੇ। ਉਹ ਕਹਿੰਦਾ ਬਾਈ ਜੀ ਤੁਸੀਂ ਗੱਲ ਕਰੋ ਨਾਕੜੇ ਦੇ ਹੁੰਦੇ ਆ ਸੈਕਟਰੀ ਸਾਹਿਬ ਨਾਲ। ਮੈਂ ਸੈਕਟਰੀ ਸਾਹਿਬ ਨੂੰ ਫੋਨ ਲਾਇਆ, ਮੈਂ ਕਿਹਾ ਜੀ 100 ਗ੍ਰਾਮ ਦਾ ਗੱਟਾ ਤੁਸੀਂ ਉੱਤੋਂ ਬੰਨਿਆ, ਕੀ ਲਾ ਇਹ ਕਿ ਸਾਰੀਆਂ ਮੰਡੀਆਂ 'ਚ ਹੀ ਹੋ ਗਿਆ? ਉਹ ਕਹਿੰਦਾ ਜੀ ਨਹੀਂ, ਤੁਸੀਂ ਗੱਟਾ ਜੋਖ ਲਓ, ਜਿੰਨੇ ਤੇ ਆਉਂਦਾ ਉਹਨਾਂ ਬੰਨ ਲਓ। ਉਹ ਵੀ ਗਲਤ ਹੈ। ਇਸ ਕਰਕੇ ਗਲਤ ਹੈ ਵੀ ਜਦੋਂ ਸਰਕਾਰ ਵੱਲੋਂ ਸਾਨੂੰ 600 ਗ੍ਰਾਮ ਗੱਟਾ ਅਲਾਉਡ ਆ ਮੰਡੀ ਹਰੇਕ ਨੂੰ, ਇਹ 700 ਗ੍ਰਾਮ ਤਾਂ ਆਪਦੀ ਮਰਜ਼ੀ ਨਾਲ ਕਿਉਂ ਬੰਨਦੇ ਆ? ਫਿਰ ਮੈਂ ਇਹ ਵੀ ਕਿਹਾ, ਮੈਂ ਕਿਹਾ ਵੀ ਜਿਹੜਾ ਬੰਦਾ ਗੱਟਾ ਬਣਾਉਂਦਾ, ਅਸੀਂ ਬਣਾਉਣ ਨੂੰ 700 ਗ੍ਰਾਮ ਤੇ ਤਿਆਰ ਆ, ਕੋਈ ਜਿੱਦਦੇ ਨਹੀਂ, ਕੋਈ ਬਹਿਸਦੇ ਨਹੀਂ, ਕੋਈ ਲੜਦੇ ਨਹੀਂ। ਸਾਨੂੰ ਲਿਖਤੀ ਰੂਪ ਚ ਦੇ ਜੇ ਵੀ ਬਾਈ ਜੀ ਮੇਰਾ ਫਲਾਨਾ ਆਉਂਦਾ, ਮੈਂ ਗੱਟਾ 700 ਗ੍ਰਾਮ ਤੇ ਬਣਾਉਣਾ, ਮੈਨੂੰ ਫਲਾਨਾ ਬੰਦਾ ਆਉਂਦਾ। ਸਾਨੂੰ ਉਹ ਵੀ ਕੋਈ ਜਵਾਬ ਨਹੀਂ ਮਿਲਿਆ। ਕਹਿਣ ਤੋਂ ਭਾਵ ਰਲ ਮਿਲ ਕੇ ਬਈ ਜਿੰਨੀਆਂ ਪਾਰਟੀਆਂ ਸਾਰੀਆਂ ਭਰਾਵਾ ਉਹ ਤਰਨ ਤਾਰਨ ਇਲੈਕਸ਼ਨ 'ਚ ਰੁੱਝੀਆਂ ਹੋਈਆਂ, ਨਾ ਸਾਡੇ ਜੱਟਾਂ ਦਾ ਅਕਾਲੀ ਹੈ, ਨਾ ਕਾਂਗਰਸੀ ਹੈ, ਨਾ ਝਾੜੂ ਹੈ ਜੀ, ਪਿੱਟ ਪਿੱਟ ਮਰ ਗਏ। ਤੇ ਲੋਕ ਸਿਰਫ ਦੋ ਕੋਈ ਸਾਡੇ ਚੰਗੇ ਨਹੀਂ ਆ। ਤੁਹਾਨੂੰ ਮੈਂ ਵਿਖਾਊਂ, ਹੁਣ ਤਾਂ ਕੁਛ ਤਾਂ ਉੱਥੇ ਝੰਡੇ ਚੱਕੀ ਫਿਰਦੇ ਹੋਣੇ ਆ, ਉਹਨਾਂ 'ਚ ਮੈਂ ਵੀ ਹੋਊਂਗਾ।
ਝੰਡੇ ਚੱਕ ਕੇ ਤੁਰੇ ਫਿਰਦੇ ਆ, ਸਾਡੀ ਕੋਈ ਸੁਣਵਾਈ ਨਹੀਂ। ਤੇ ਕਾਰਨ ਇਹੀ ਹੈ ਵੀ ਬਸ ਕਹਿਣ ਤੋਂ ਭਾਵ ਉਹਨਾਂ ਨੂੰ ਪਤਾ ਵੀ ਇਹ ਇੰਨੀ ਜੋਗੇ ਹੀ ਹੈ, ਝੰਡੇ ਨਾਲ ਚੱਕ ਹੀ ਲੈਣੇ, ਰੁਲਦੇ ਰੁਲੀ ਜਾਣ। ਇਸ ਕਰਕੇ ਤੁਸੀਂ ਮਠਾੜੂ ਸਾਹਿਬ ਆਏ ਆ, ਨਿੱਕੇ ਸੱਦੇ ਤੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਜਿੰਨੇ ਇੱਕ ਸਾਡੀ ਚੇਤਾਵਨੀ ਹੈ, ਜਿੰਨਾ ਕੁ ਅਸੀਂ ਕਹਿੰਦੇ ਹੁੰਦੇ ਨਾ ਵੀ ਸਬਰ ਵੀ ਸਾਡਾ ਬਹੁਤ ਵੱਡਾ, ਤੇ ਜੇ ਅਸੀਂ ਕਹਿੰਦੇ ਹੁੰਦੇ ਆ ਝੰਡਾ ਚੱਕ ਲਿਆ ਨਾ, ਤੇ ਫਿਰ ਮੁਸ਼ਕਲਾਂ 5 ਮਿੰਟਾਂ 'ਚ ਹੀ ਹੱਲ ਹੋ ਜਾਣਗੀਆਂ। ਅਸੀਂ ਅਧਿਕਾਰੀਆਂ ਨੂੰ ਵੀ, ਸਾਰਿਆਂ ਨੂੰ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਤੁਹਾਨੂੰ ਨਿੰਦਦੇ ਨਹੀਂ, ਕੁਛ ਨਹੀਂ ਕਰਦੇ, ਸਾਡੀ ਮੰਡੀ ਦਾ ਸਿਸਟਮ ਚੱਲਣਾ ਚਾਹੀਦਾ। ਜੇ ਮੰਡੀ ਦਾ ਸਿਸਟਮ ਨਾ ਚੱਲਿਆ ਤੇ ਬਾਈ ਜੀ ਫਿਰ ਅਸੀਂ ਜੋ ਵੀ ਹੋਇਆ ਉਹੀ ਕਰਾਂਗੇ। ਸਾਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ, ਤਾਂ ਮਰੇ ਹੋਏ ਆ। ਸਾਡੇ 15-15 ਮਣ ਝੋਨੇ ਪਹਿਲਾਂ ਘਟ ਗਏ, ਠੀਕ ਹੈ ਕਿ ਨਹੀਂ? ਚਲੋ ਉਹਦਾ ਕੁਦਰਤੀ ਆਫਤ ਆ, ਉਹ ਅਸੀਂ ਮੰਨਦੇ ਆ, ਉਹ ਕੁਦਰਤੀ ਆਫਤ ਆ। ਤੇ ਇਹ ਇੱਥੇ ਗੱਟੇ ਮੰਗੀ ਜਾਂਦੇ ਆ, ਇਹ ਸਪਸ਼ਟ ਆ ਗੱਲ। ਤੇ ਨਹੀਂ ਬਾਈ ਜੀ, ਜੇ ਕੋਈ ਗੱਲ ਨਾ ਤੈਅ ਬੈਠੀ, ਸ਼ੈਲਰ ਮੂਹਰੇ ਬਹਿ ਜਾਣਾ ਸੀ ਨਾ, ਅਸੀਂ ਬਾਹਰੋਂ ਝੋਨਾ ਗੱਡੀ ਅਸੀਂ ਸ਼ੈਲਰ ਦੇ ਅੰਦਰ ਐਂਟਰ ਹੋਣ ਦੇਣੀ ਨਹੀਂ, ਜ਼ੋਰ ਲਾ ਦੇਣਾ ਜਿੱਥੇ ਮਰਜ਼ੀ ਭੱਜ।
ਸ਼ੈਲਰ ਵਾਲਿਆਂ ਨਾਲ ਤਾਂ ਗੱਲ ਹੋਈ ਸੀ, ਉਹ ਕਹਿੰਦੇ ਸਾਡਾ ਤਾਂ ਕੋਈ ਮਸਲਾ ਹੀ ਨਹੀਂ, ਇਹਨਾਂ ਦਾ ਆਪਦਾ ਹੀ ਮਸਲਾ।
ਮਸਲਾ ਕਿਉਂ ਨਹੀਂ ਜੀ? ਜੇ ਸ਼ੈਲਰ ਦਾ ਮਸਲਾ ਨਹੀਂ, ਉਹ ਜੇ ਉਹ ਇੰਨੇ ਸਿਆਣੇ ਹੋਣ, ਉਹ ਉੱਥੋਂ ਗੱਠਾ ਲਦਾਉਣ ਬਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਗੱਠਾ ਇੰਸਪੈਕਟਰ ਨੂੰ ਕੋਈ ਚੱਕ ਮੰਡੀ ਚਲਾ। ਬਾਈ ਜੀ, ਜੇ ਸ਼ੈਲਰਾਂ ਦੇ ਕਹਿ ਰਹੇ ਆ ਇੰਸਪੈਕਟਰ ਭਾਅ ਲਾਵੇ, ਇੰਸਪੈਕਟਰ ਕਹਿੰਦਾ ਤੁਸੀਂ ਮੈਂ ਮੰਡੀ ਚਲਾਊਂ। ਮੰਡੀ 2 ਮਹੀਨੇ ਹੋ ਗਏ ਸਰਕਾਰ ਵੱਲੋਂ ਚੱਲਦੀ ਨੂੰ, ਚਲੋ ਇੱਥੇ 20 ਦਿਨ ਤੋਂ ਝੋਨਾ ਆ ਗਿਆ ਹੋਊਗਾ ਇੱਥੇ ਵੀ, ਤੇ ਫਿਰ ਕੰਮ ਨਿਬੜਦਾ ਕਿਉਂ ਨਹੀਂਗਾ? ਕੰਮ ਨਿਬੜਦਾ ਕਿਉਂ ਨਹੀਂ? ਸਾਰੀਆਂ ਮਿਲੀਆਂ ਭੁਗਤਾਂ ਇੱਥੇ ਬਾਈ ਜੀ। ਪੰਜਾਬ ਦਾ ਕੋਈ ਬਾਲੀ ਵਾਰਸ ਨਹੀਂ, ਜਿਹੜਾ ਬੰਦਾ ਮਾੜਾ ਮੋਟਾ ਬੋਲਦਾ ਉਹਦਾ ਗਲ ਘੁੱਟ ਦਿੰਦੇ ਆ। ਤੁਹਾਨੂੰ ਮੈਂ ਆਪਦੇ ਲੈਵਲ ਤੇ ਦੱਸਦਾ, ਸਾਡੇ ਜ਼ਿਮੀਂਦਾਰ ਵੀ ਜਿਹੜੇ ਕੋਈ ਚੰਗੇ ਹੈ ਨਹੀਂ। ਮੈਨੂੰ ਆਫਰਾਂ ਆ ਰਹੀਆਂ, ਆਫਰਾਂ, ਮੰਡੀ ਚੋਂ ਬਾਹਰ ਹੋ ਜਾ, ਭਰਾ ਕੇ ਤੁਰ ਜਾ। ਆਪਣੇ ਇੱਕ ਗੁਰਦੁਆਰੇ ਕੰਨੀ ਹੱਥ ਆ ਮੇਰੇ, ਗੁਰੂ ਘਰ ਕੰਨੀ ਹੱਥ ਕਰਕੇ ਕਹਿੰਦਾ ਮੈਂ, ਅੱਜ ਮੈਨੂੰ ਆਫਰ ਆਈ ਹੈ ਵੀ ਮੰਡੀ ਚੋਂ ਬਾਹਰ ਹੋ ਜਾ, ਗੱਟਾ ਦਾ ਅਸਲ 2000 2500। ਪਰ ਮੇਰੀ ਜ਼ਮੀਰ ਜਾਗਦੀ, ਪਰ ਮੈਂ ਕੰਮ ਕਰਨਾ। ਲੋਕਾਂ ਨੇ ਮੈਨੂੰ ਮੂਹਰੇ ਲਾਇਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਨਹੀਂ ਆਉਣਾ ਕੱਲ ਵਾਲਾ ਇਹ ਤੁਸੀਂ ਕੱਲ ਦੀ ਢੇਰੀ ਤੇ ਛੋਟੀ ਸੀ ਕੱਲ ਥੋੜਾ ਹੀ ਵੱਢਿਆ ਸੀ, ਅੱਜ ਵੱਢ ਕੇ ਲਿਆਂਦਾ।
ਨਹੀਂ, ਕੱਲ ਪੱਖਾ ਲੱਗਦਾ ਹੋਣਾ, ਪੱਖਾ ਲੱਗਿਆ ਨਾ, ਹਾਂ, ਪੱਖਾ ਲੱਗ ਗਿਆ ਹੋਣਾ, ਅੱਧੀ ਲੈਂਦਾ।
ਤਾਂ ਜਿਹੜੇ ਇੰਸਪੈਕਟਰ ਸਾਹਿਬ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਕਰਨੀ ਚਾਹੀ, ਪਰ ਉਹਨਾਂ ਨੇ ਜਿਹੜਾ ਮਨਾ ਕਰਤਾ ਗੱਲਬਾਤ ਕਰਨ ਤੋਂ ਵੀ ਅਸੀਂ ਪਹਿਲਾਂ ਹੀ ਲੇਟ ਆ ਜਿਹੜੇ ਅਸੀਂ ਗੱਲਬਾਤ ਨਹੀਂ ਕਰ ਸਕਦੇ। ਤਾਂ ਉਹਨਾਂ ਨੇ ਜਿਹੜਾ ਮਨਾ ਕਰਤਾ ਸਾਫ਼ ਤੌਰ ਤੇ ਵੀ ਅਸੀਂ ਗੱਲਬਾਤ ਨਹੀਂ ਕਰ ਸਕਦੇ।